ਧੂਰੀ ਵਿਖੇ ਕਲਕੱਤਾ ਵਿੱਚ ਮਹਿਲਾ ਡਾਕਟਰ ਨਾਲ ਹੋਈ ਘਟਨਾ ਨੂੰ ਇਨਸਾਫ ਦਿਵਾਉਣ ਲਈ ਯੂਥ ਵੱਲੋਂ ਸ਼ਹਿਰ ਵਿੱਚ ਕੈਂਡਲ ਮਾਰਚ ਕੱਢਿਆ ਗਿਆ, ਜਿੱਥੇ ਯੂਥ ਨੇ ਵੱਧ ਚੜ੍ਹ ਕੇ ਹਿੱਸਾ ਲਿਆ।
ਕੈਂਡਲ ਮਾਰਚ ਕੱਢਿਆ ਜਾ ਰਿਹਾ, ਕੀ ਕਾਰਨ ਆ?
ਸਰ, ਅੱਜ ਕੈਂਡਲ ਮਾਰਚ ਕੱਢਣ ਦਾ ਦੇਖੋ ਕਾਰਨ ਇਹੀ ਹੈ ਕਿ ਤੁਹਾਨੂੰ ਪਤਾ ਜਿਹੜੇ ਆਪਣੇ ਭਾਰਤ ਦੇ ਹਾਲਾਤ ਨੇ, ਬਹੁਤ ਵਿਗੜਦੇ ਜਾ ਰਹੇ ਨੇ। ਹਰੇਕ 16 ਮਿੰਟ ਦੇ ਵਿੱਚ ਇੱਕ ਕੁੜੀ ਦਾ ਰੇਪ ਹੁੰਦਾ। ਦੇਖੋ ਸਰ, ਜੇ ਭਾਰਤ ਸਰਕਾਰ ਇੱਧਰ ਗੌਰ ਕਰੂਗੀ, ਨਰਿੰਦਰ ਮੋਦੀ ਇੱਧਰ ਗੌਰ ਕਰਨਗੇ ਤਾਂ ਕੁਝ ਬਣੂਗਾ। ਮਣੀਪੁਰ ਦੇ ਵਿੱਚ ਇੰਨੀ ਹਿੰਸਾ ਹੋ ਰਹੀ ਹੈ, ਉੱਧਰ ਉਹਨਾਂ ਦਾ ਕੋਈ ਧਿਆਨ ਨਹੀਂ ਹੈਗਾ। ਪੰਜਾਬ ਦੇ ਵਿੱਚ ਹਾਲਾਤ ਇੰਨੇ ਮਾੜੇ ਨੇ, ਨਸ਼ਿਆਂ ਦਾ ਦੌਰ ਚੱਲਿਆ ਪਿਆ ਹੈ। ਦੇਖੋ, ਪੰਜਾਬ ਦੀ ਯੂਥ ਬਾਹਰ ਜਾ ਰਹੀ ਹੈ, ਕਿਉਂ ਜਾ ਰਹੀ ਹੈ, ਕਿਸ ਕਾਰਨ ਜਾ ਰਹੀ ਹੈ? ਪੰਜਾਬ ਸਰਕਾਰ, ਭਾਰਤ ਸਰਕਾਰ ਕੋਈ ਮਤਲਬ ਗੌਰ ਹੈ ਹੀ ਨਹੀਂ ਸਰ ਇੱਧਰ ਕਿਤੇ ਵੀ। ਇੱਧਰ ਟਿਊਸ਼ਨਾਂ ਨੇ, ਕ੍ਰਾਂਤੀ ਚੌਂਕ ਹੈ ਦੇਖੋ ਸਾਰਾ ਸਰ ਇਹ ਧੂਰੀ ਦਾ, ਇੱਥੋਂ ਕੋਈ ਲੰਘ ਜੇ ਸਰ, ਕਿਸੇ ਦੀ ਗੌਰ ਨਹੀਂ। ਦੇਖੋ, ਪੁਲਿਸ ਵਾਲੇ ਅੱਜ ਆਏ ਨੇ, ਇਹਨਾਂ ਦਾ ਬਹੁਤ ਥੈਂਕਫੁਲ ਆ ਅਸੀਂ ਸਾਰੇ ਲੋਕ। ਬਹੁਤ ਘੱਟ ਯੂਥ ਸਾਡੇ ਨਾਲ ਇਕੱਠੀ ਹੋਈ ਹੈ ਸਿਰਫ ਚੰਗੇ ਕੰਮਾਂ ਕਰਕੇ। ਜੇ ਸਰ ਭਾਰਤ ਸਰਕਾਰ ਨੂੰ ਸਾਡਾ ਇਹੀ ਮੈਸੇਜ ਹੈ ਵੀ ਇੱਧਰ ਗੌਰ ਕਰੋ ਤੇ ਧੀਆਂ ਭੈਣਾਂ ਲਈ ਸਰ ਸੇਫਟੀ ਕਰੋ। ਬੇਟੀ ਪੜਾਓ ਬੇਟੀ ਬਚਾਓ ਦਾ ਜਿਹੜਾ ਸਲੋਗਨ ਸੀਗਾ, ਉਹ ਸੱਚ ਦੇ ਤੌਰ ਤੇ ਚਲਾਓ।
ਕੀ ਮੈਂ
ਇਹ ਮੈਸੇਜ ਹੈ ਕਿ ਨਸ਼ਾ ਤੋਂ ਹਟੋ ਤੇ ਚੰਗੇ ਕੰਮਾਂ ਦੇ ਵਿੱਚ ਲੱਗੋ ਤੇ ਸਾਡਾ ਸਾਥ ਦਿਓ। ਦੇਖੋ, ਅਸੀਂ ਸਾਰੇ ਹੈਗੇ ਆ, ਤੁਹਾਡੇ ਨਾਲ ਹੈਗੇ ਆ, ਜਿੱਥੇ ਤੱਕ ਸਾਡੀ ਉਹ ਹੋਊਗੀ ਅਸੀਂ ਤੁਹਾਡੇ ਨਾਲ ਖੜਾਂਗੇ।
ਰਹੇਗਾ ਧੂਰੀ ਦਾ?
ਸਾਡਾ ਸਰ ਰੂਟ ਰਿਹਾ ਕ੍ਰਾਂਤੀ ਚੌਂਕ ਤੋਂ ਸਾਰਾ ਸ਼ਹਿਰ ਦਾ ਰਾਉਂਡ ਲਾ ਕੇ ਇੱਥੇ ਆ ਕੇ ਐਂਡ ਹੋਊਗਾ ਕ੍ਰਾਂਤੀ ਚੌਂਕ ਦੇ ਵਿੱਚ।